ਤੋ ਇਸ ਵੇਲੇ ਅਸੀਂ ਇੱਥੇ ਖੜ੍ਹੇ ਆਂ ਜੀ, ਇਸ ਤੋਂ ਅਗਲੇ ਸਾਹਮਣੇ ਰਸਤਾ ਜਿਹੜਾ ਜਾਂਦਾ ਐ, ਉਹ ਮੈਂ ਕਹੂੰਗਾ ਕੈਮਰਾਮੈਨ ਨੂੰ ਦਿਖਾਣ, ਇਹ dulla bhatti ਦੇ ਮਜ਼ਾਰ ਨੂੰ ਜਾਂਦਾ ਐ। ਇੱਥੇ ਇੱਕ ਇਹ ਆਰਮੀ ਦੇ ਇਹਨਾਂ ਦੇ ਜਨਰਲ ਹੋਏ ਨੇ ਪਾਕਿਸਤਾਨ ਦੇ, ਉਹਨਾਂ ਦਾ ਮਜ਼ਾਰ ਐ। ਬਿਲਕੁਲ ਸਾਹਮਣੇ dulla bhatti ਦਾ ਮਜ਼ਾਰ ਐ। ਤੇ ਆਹ ਜਿਹੜਾ ਰਸਤਾ ਸਾਰਾ, ਇਹ ਮਜੰਗ ਲਾਹੌਰ ਦਾ ਰਸਤਾ ਐ, ਇਹ ਮਿਆਣੀ ਸਾਹਿਬ ਕਬਰਿਸਤਾਨ ਦਾ ਸਾਰਾ ਰਸਤਾ ਐ। ਮੇਨ ਗੇਟ ਤੋਂ ਇੱਧਰ ਨੂੰ ਰਸਤਾ ਆਉਂਦਾ ਤੇ ਫੇਰ ਆਪਾਂ ਇੱਥੇ ਜਿਹੜਾ ਹੈਗਾ ਮਜ਼ਾਰ ਵਾਲੇ ਪਾਸੇ ਪਹੁੰਚਦੇ ਆਂ ਜੀ। ਅਸੀਂ ਜੀ ਲਾਹੌਰ ਦੇ ਮਿਆਣੀ ਸਾਹਿਬ ਕਬਰਿਸਤਾਨ ਦੇ ਵਿੱਚ ਆਂ ਤੇ ਆਹ dulla bhatti ਦੀ ਜਿਹੜੀ ਕਬਰ ਐ ਸਾਡੇ ਸਾਹਮਣੇ ਪਿੱਛੇ ਐ। ਤੇ ਆਹ ਰਸਤਾ ਜਿਹੜਾ ਇੱਧਰਲੇ ਪਾਸਿਓਂ, ਸਾਹਮਣੇ ਵਾਲੇ ਪਾਸਿਓਂ ਇੱਧਰ ਨੂੰ ਰਸਤਾ ਆ ਕੇ ਫੇਰ ਇਹ ਕਬਰ ਜਿਹੜੀ ਆ ਉਹ ਸਾਡੇ ਅਸੀਂ ਉਹ ਮਜ਼ਾਰ ਤੱਕ ਪਹੁੰਚਦੇ ਆਂ। dulla bhatti ਦਾ ਜਿਹੜਾ ਮਜ਼ਾਰ ਐ, ਅਸੀਂ ਉਹ ਤੁਹਾਨੂੰ ਦਿਖਾ ਦਿੰਨੇ ਆਂ। ਇੱਧਰਲੇ ਪਾਸੇ ਮੈਂ ਕਹੂੰਗਾ ਕਿ ਆਹ ਇਹਨੂੰ ਥੋੜ੍ਹਾ ਘੁਮਾ ਕੇ ਦਿਖਾ ਦਿਓ। ਤੇ ਇਹ ਜਿਹੜਾ ਸਾਰਾ ਇੱਥੇ ਜਿਹੜਾ ਰਸਤਾ ਆ, ਉਹ ਰਸਤਾ ਇੱਦਾਂ ਜਾਂਦਾ, ਉਹ ਸਾਹਮਣੇ ਜਿਹੜਾ ਮਜ਼ਾਰ ਹੈਗਾ ਆ ਆਪਣੇ dulla bhatti ਸਾਹਿਬ ਦਾ। ਤੇ ਅੱਜ ਲਾਹੌਰ ਦਾ ਇਹ ਪਾਕਿਸਤਾਨ ਦਾ ਹੀ ਸਭ ਤੋਂ ਵੱਡਾ ਜਿਹੜਾ ਕਬਰਿਸਤਾਨ ਐ, ਇਹ ਮੰਨਿਆ ਜਾਂਦਾ। ਇਸ ਵੇਲੇ ਜੀ ਅਸੀਂ ਪਾਕਿਸਤਾਨ ਦੇ ਸਭ ਤੋਂ ਵੱਡੇ ਕਬਰਿਸਤਾਨ ਮਿਆਣੀ ਸਾਹਿਬ ਲਾਹੌਰ ਦੇ ਵਿੱਚ ਖੜ੍ਹੇ ਆਂ। ਇੱਥੇ ਜਿਹੜੇ ਮਜ਼ਾਰ ਤੇ ਅਸੀਂ ਖੜ੍ਹੇ ਆਂ, ਇਹ ਪੰਜਾਬ ਦੇ ਸੂਰਮੇ, ਪੰਜਾਬ ਦੇ ਨਾਇਕ dulla bhatti ਦਾ ਮਜ਼ਾਰ ਐ। dulla bhatti ਬਾਰੇ ਅਸੀਂ ਸਾਰੇ ਜਾਣਦੇ ਆਂ, ਜਿਸ ਢੰਗ ਦੇ ਨਾਲ ਉਹਨਾਂ ਦੀ ਦੰਤ ਕਥਾ ਪੰਜਾਬ ਦੇ ਸੀਨਾ ਬਸੀਨਾ ਪੰਜਾਬ ਦੇ ਵਿੱਚ ਚੱਲ ਰਹੀ ਆ। ਤੇ ਅੱਜ ਅਸੀਂ ਉਹਨਾਂ ਦੇ ਮਜ਼ਾਰ ਤੇ, ਅੱਲਾ ਦਾ ਫਜ਼ਲ ਹੋਇਆ ਕਿ ਅੱਜ ਸਾਨੂੰ ਮੌਕਾ ਮਿਲਿਆ ਇੱਥੇ ਆਉਣ ਦਾ। ਤੇ ਇਹ ਉਹਨਾਂ ਦਾ ਮਜ਼ਾਰ ਐ ਜੀ ਇੱਥੇ ਮੀਆਂ ਸਾਹਿਬ ਕਬਰਿਸਤਾਨ ਦੇ ਵਿੱਚ। ਜਿਹੜੀ ਇੱਥੇ ਇਬਾਰਤ ਲਿਖੀ ਹੋਈ ਐ, ਆਹ ਕੁਰਾਨ ਦੀ ਆਇਤ ਐ ਜਿਹੜੀ ਕਿ ਇੱਥੇ ਉੱਪਰ ਲਿਖੀ ਹੋਈ ਐ। ਇਸ ਤੋਂ ਬਾਅਦ ਸ਼ਾਹਮੁਖੀ, ਉਰਦੂ, ਸ਼ਾਹਮੁਖੀ ਤੇ ਅੰਗਰੇਜ਼ੀ ਦੇ ਵਿੱਚ ਇਹਨਾਂ ਦਾ ਸਾਰੀ ਜ਼ਿੰਦਗੀ ਦਾ ਜਿਹੜਾ ਬਰੀਫ ਆ, ਉਹ ਦਿੱਤਾ ਗਿਆ। ਜਿਵੇਂ ਕਿ ਇਹਨਾਂ ਦਾ ਜਿਹੜਾ ਨਾਂ ਆ, ਉਹ ਮੀਆਂ ਮੁਹੰਮਦ ਅਬਦੁੱਲਾ ਉਰਫ dulla bhatti ਐ, ਉਰਫ dulla bhatti ਐ। ਮੀਆਂ ਮੁਹੰਮਦ abdullah bhatti ਇਹਨਾਂ ਦਾ ਮੇਨ ਨਾਂ ਸੀ ਤੇ ਜਿਹੜਾ ਉਰਫ ਨਾਂ ਜਿਹੜਾ ਮਸ਼ਹੂਰ ਹੋਇਆ, ਉਹ dulla bhatti ਨਾਮ ਇਹਨਾਂ ਦਾ ਰਿਹਾ। ਫਿਰ ਇਹਨਾਂ ਦੇ ਜਿਹੜੇ ਵਾਲਿਦ ਸਾਹਿਬ ਨੇ, ਮੀਆਂ ਦੁੱਲਾ, ਜਿਹੜੇ ਉਹਨਾਂ ਦੇ ਵਾਲਿਦ ਸਾਹਿਬ ਨੇ ਮੀਆਂ ਫਰੀਦ ਭੱਟੀ, ਮੀਆਂ ਫਰੀਦ ਭੱਟੀ ਉਹਨਾਂ ਦੇ ਵਾਲਿਦ ਸਾਹਿਬ ਨੇ। ਆਪਾਂ ਜਾਣਦੇ ਆਂ ਕਿ ਉਹਨਾਂ ਦੇ ਜਿਹੜੇ ਪੁਰਖੇ ਸੀ, ਉਹ ਵੀ ਇਸੇ ਤਰ੍ਹਾਂ ਅਕਬਰ ਦੇ ਰੂਲ ਦੇ ਖਿਲਾਫ ਲੜਦੇ ਰਹੇ ਨੇ, ਉਹ ਵੀ ਬਾਗੀ ਰਹੇ ਨੇ। ਤੇ ਇਸ ਦਾ ਮੀਆਂ ਫਰੀਦ ਭੱਟੀ ਉਹਨਾਂ ਦੇ ਜਿਹੜੇ ਵਾਲਿਦ ਸਾਹਿਬ ਸੀ। ਫਿਰ ਉਹਨਾਂ ਦੇ ਜਿਹੜੇ ਦਾਦਾ ਹੋਏ ਨੇ, ਉਹਨਾਂ ਦਾ ਵੀ ਇਹ ਜਿਹੜਾ ਹੈਗਾ ਆ ਮੀਆਂ ਬਿਲਾਲ ਭੱਟੀ, ਮੀਆਂ ਬਿਲਾਲ ਭੱਟੀ ਜਿਹੜੇ ਨੇ 1547 ਦੇ ਵਿੱਚ। ਤੇ ਇਹਦਾ ਜਿਹੜੀ ਇਹਨਾਂ ਦੀ ਜਦੋਂ ਇਹਨਾਂ ਦੀ ਸ਼ਹਾਦਤ ਹੋਈ ਆ, ਉਹ 1589 ਦੇ ਵਿੱਚ dulla bhatti ਉਹਨਾਂ ਦੀ ਸ਼ਹਾਦਤ ਹੋਈ ਆ। ਤੇ ਇਹ ਇੱਥੇ ਸਾਰਾ ਜਿਹੜਾ ਇਬਾਰਤ ਆ, ਇੱਥੇ ਦਿੱਤੀ ਹੋਈ ਆ। ਤੇ ਅਸੀਂ ਸਮਝ ਸਕਦੇ ਹਾਂ ਕਿ ਕਿਸ ਢੰਗ ਦੇ ਨਾਲ ਪੰਜਾਬੀ ਜਿਹੜਾ ਸੱਭਿਆਚਾਰ ਆ, ਪੰਜਾਬੀ ਜਿਹੜੀ ਫੋਕਲੋਰ ਆ, ਪੰਜਾਬੀ ਦੁਨੀਆ ਦੇ ਵਿੱਚ ਆਪਣੀ ਬਗਾਵਤੀ ਰੁਖ ਕਰਕੇ ਜਾਣੇ ਜਾਂਦੇ ਨੇ, ਉਹਦਾ ਵੱਡਾ ਹਵਾਲਾ ਜਿਹੜਾ ਹੈਗਾ ਆ, ਉਹ dulla bhatti ਨੇ। dulla bhatti ਪੰਜਾਬ ਦਾ ਇੱਕ ਸਾਂਝਾ ਨਾਇਕ ਹੈ, ਜਿਹੜਾ ਕਿਸੇ ਵੀ ਮਜ਼ਹਬ ਦੇ ਹਵਾਲੇ ਨਾਲ ਜਾਂ ਨਹੀਂ, ਕੋਈ ਤਫਰੀਕ ਨਹੀਂ ਹੈ, ਕੋਈ ਡਿਫਰੈਂਸ ਨਹੀਂ ਹੈ, ਉਹ ਸਭ ਦਾ ਸਾਂਝਾ, ਹਿੰਦੂਆਂ ਦਾ, ਸਿੱਖਾਂ ਦਾ, ਮੁਸਲਮਾਨਾਂ ਦਾ, ਸਾਰਿਆਂ ਦਾ ਸਾਂਝਾ। ਤੇ ਪੰਜਾਬ ਦੀ ਜਿਹੜੀ ਸਾਂਝੀ ਤਵਾਰੀਖ ਹੈ, ਉਹਦਾ ਇੱਕ ਬਹੁਤ ਵੱਡਾ ਹਵਾਲਾ ਨੇ dulla bhatti। ਤੇ ਆਪਾਂ ਜਾਣਦੇ ਹਾਂ, ਢਾਵਾਂ ਦਿੱਲੀ ਦੇ ਕਿੰਗਰੇ, ਜਿਹੜਾ ਇੱਕ ਬਹੁਤ ਮਸ਼ਹੂਰ ਨਾਟਕ ਲਿਖਿਆ ਗਿਆ, ਉਹ ਇਹਨਾਂ ਦੀ ਉਹ ਇਬਾਰਤ ਤੇ ਲਿਖਿਆ ਗਿਆ, ਇਹਨਾਂ ਦੀ ਲਾਈਫ ਤੇ ਲਿਖਿਆ ਗਿਆ। ਤਾਂ ਜਦੋਂ ਤੱਕ ਪੰਜਾਬ ਦਾ ਇਤਿਹਾਸ ਰਹੇਗਾ, ਪੰਜਾਬ ਦੀ ਤਾਰੀਖ ਰਹੇਗੀ, ਉਦੋਂ ਤੱਕ ਜਿਹੜਾ dulla bhatti ਆ, ਉਹ ਸਾਡੇ ਚੇਤਿਆਂ ਦੇ ਵਿੱਚ, ਸਾਡੇ ਤਸੱਵਰ ਦੇ ਵਿੱਚ ਰਹੇਗਾ ਤੇ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਜਿਹੜਾ ਹੈਗਾ ਉਹ ਇੰਸਪਾਇਰ ਕਰਦੇ ਰਹਿਣਗੇ। ਤੇ ਇਹੀ ਇੰਸਪੀਰੇਸ਼ਨ ਜਿਹੜੀ ਹੈ, ਉਹ ਪੰਜਾਬ ਦੀ ਤੇ ਪੰਜਾਬੀਅਤ ਦੀ ਜਿਹੜੀ ਰਾਹ ਹੈ, ਉਹ ਅੱਗੇ ਹਮਵਾਰ ਕਰੇਗੀ।